ਫੋਨ ਆਇਆ ਸੀ ਡੇਢ ਕੁ ਵਜੇ ਨਾਲ ਤੇ ਮੁੜ ਕੇ ਅਸੀਂ ਇੱਥੇ ਦਰਖਾਸਤ ਲਿਖਾਤੀ ਹੈ ਤੇ ਮੁੜ ਕੇ ਮੁੰਸ਼ੀ ਸਾਹਿਬ ਦੇ ਸਾਹਮਣੇ ਵੀ ਫੇਰ ਫੋਨ ਆਇਆ ਉਹਨਾਂ ਦਾ ਤੇ ਇਹਨਾਂ ਨੇ ਰਿਕਾਰਡਿੰਗ ਕੀਤੀ ਹੈ। ਤੇ ਫਿਰ ਸਵੇਰੇ ਆਣ ਕੇ ਜਦੋਂ ਸਾਢੇ ਨੌ ਵਜੇ ਦੁਕਾਨ ਖੋਲ੍ਹਣ ਲੱਗੇ ਤੇ ਗੋਲੀਆਂ ਦੇ ਨਿਸ਼ਾਨ ਤਿੰਨ ਲੱਗੇ ਪਏ ਸੀ।
ਕਿਹਦਾ ਫੋਨ ਆਇਆ ਭਾਜੀ?
ਸੱਤ ਸੱਤੇ ਸੱਤੇ ਕਹਿੰਦਾ ਸੱਤਾ ਮੰਡੇ ਸ਼ਹਿਰ ਤੋਂ ਬੋਲਣ ਡਿਆ ਤੇ ਲੰਡਾ ਮੇਰਾ ਭਰਾ ਵਾ।
ਕਿੰਨੀ ਮੰਗ ਕੀਤੀ ਦੀ ਫਿਰੌਤੀ ਦੀ?
ਹੂੰ ਫਰੋਤੀ ਪੰਜਾਹ ਲੱਖ ਰੁਪਈਆ ਕਹਿੰਦਾ ਦਿਓ।
ਕਿੰਨੀ ਮੰਗ? ਹੋਰ ਕੀ ਕਿਹਾ ਨਾਲ, ਧਮਕੀ ਦਿੱਤੀ ਕੋਈ?
ਧਮਕੀ, ਗਾਲਾਂ ਗੂਲਾਂ ਕੱਢਦਾ ਰਿਹਾ, ਵੱਧ ਗੰਦੀਆਂ ਮੰਦੀਆਂ ਗਾਲਾਂ ਕੱਢਦਾ ਰਿਹਾ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਦੁਕਾਨ ਦਾ ਕੋਈ ਇਸ ਵਿੱਚ?
ਦੁਕਾਨ ਦਾ ਨੁਕਸਾਨ ਉਹ ਸ਼ੀਸ਼ੇ ਦਾ ਹੋਇਆ ਵਾ ਜਿਹੜਾ ਹੋਇਆ, ਟੁੱਟ ਭੱਜੀ ਹੋਈ ਹੈ, ਹੋਰ ਕੋਈ ਨੁਕਸਾਨ ਨਹੀਂ ਹੋਇਆ। ਇਹ ਲਗਾਤਾਰ ਵਪਾਰੀਆਂ ਨੂੰ ਰੋਜ਼ ਮਹੀਨੇ 'ਚ ਤੱਕ ਪੰਜ ਸੱਤ ਇਹੋ ਕੰਮ ਹੋ ਗਏ ਆ ਤੇ ਕੋਈ ਸੁਣਵਾਈ ਸੁਣਵਾਈ ਤੇ ਕੋਈ ਹੈਗੀ ਨਹੀਂ। ਤਾਂ
ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਕੋਈ ਸਾਥ ਦਿੱਤਾ ਜਾਵੇ ਨਾਲ ਸਾਡਾ, ਇਹਨਾਂ ਦੀ ਭਾਲ ਕੀਤੀ ਜਾਵੇ, ਇਹਨਾਂ ਨੂੰ ਅੰਦਰ ਡੱਕਿਆ ਜਾਵੇ।
ਸਿਟੀ Tarn taran ਦੇ ਏਰੀਏ ਦੇ ਵਿੱਚ ਅੱਜ ਇੱਕ ਸ- ਸੁਨਿਆਰੇ ਦੀ ਦੁਕਾਨ ਦੇ ਉੱਤੇ ਰਾਤ ਨੂੰ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਉਹ ਇਸ ਵਿੱਚ ਸੀਗੀਆਂ ਕਿ ਉਹਨੂੰ ਇੱਕ ਫਿਰੌਤੀ ਦੀ ਕਾਲ ਆਈ ਸੀਗੀ, ਜਿਸ ਦੇ ਚੱਲਦੇ ਹੋਏ ਉਹਦੀ ਦੁਕਾਨ ਦੇ ਬਾਹਰ ਗੋਲੀਆਂ ਚੱਲੀਆਂ। ਗੋਲੀ ਚਲਾਉਣ ਤੋਂ ਬਾਅਦ ਪੁਲਿਸ ਨੇ ਐਕਸ਼ਨ ਲਿਆ ਔਰ ਅ, ਅ, ਇਸ ਸੰਬੰਧ ਵਿੱਚ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਔਰ ਜਿਹੜੇ ਦੋਸ਼ੀ ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਸੀਸੀਟੀਵੀ ਖੰਗਾਲੀਆਂ ਜਾ ਰਹੀਆਂ।
ਹਾਂਜੀ ਜੀ, ਸੀਸੀਟੀਵੀ ਫੁਟੇਜ ਖੰਗਾਲੀਆਂ ਜਾ ਰਹੀਆਂ, ਸਭ ਪੁਲਿਸ ਪਾਰਟੀਆਂ ਬਣਾਈਆਂ ਨੇ, ਇੱਕ ਦੋ ਜਗ੍ਹਾ ਤੇ ਠਿਕਾਣਿਆਂ ਤੇ ਰੇਡ ਵੀ ਕੀਤੀ ਗਈ ਹੈ।